ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤਰ ਦਾ ਬੇਰਹਿਮੀ ਨਾਲ ਕਤਲ। ਜਮੀਨ ਠੇਕੇ ਦੀ ਰੰਜਸ਼ ਨੂੰ ਲੈ ਕੇ ਗੋਲੀਆਂ ਅਤੇ ਕਹੀਆਂ ਮਾਰ ਕੇ ਪਿਓ ਪੁੱਤਰ ਨੂੰ ਉਤਾਰਿਆ ਮੌਤ ਦੀ ਘਾਟ। ਫਾਜ਼ਿਲਕਾ ਦੇ ਪਿੰਡ ਪਾਕਾਂ ਵਿਖੇ ਪਾਣੀ ਦੀ ਵਾਰੀ ਲਗਾ ਰਹੇ ਪਿਓ ਪੁੱਤਰ ਦਾ ਗੋਲੀਆਂ ਅਤੇ ਕਹੀਆਂ ਮਾਰ ਕੇ ਬੜੀ ਬੇਰਹਿਮੀ ਨਾਲ ਕਤਲ ਕਰ ਦਿੱਤਾ ਗਿਆ। ਪਿਓ ਪੁੱਤਰ ਦੀ ਦਰਦਨਾਕ ਮੌਤ ਨਾਲ ਇਲਾਕੇ ਵਿੱਚ ਸੋਗ ਦੀ ਲਹਿਰ ਦੌੜ ਗਈ ਹੈ। ਦੁਖਦਾਈ ਗੱਲ ਦੱਸਣੀ ਬਣਦੀ ਹੈ ਕਿ ਮ੍ਰਿਤਕ ਅਵਤਾਰ ਸਿੰਘ ਦੇ ਦੋ ਬੇਟੇ ਸਨ, ਜਿਨ੍ਹਾਂ ਵਿੱਚੋਂ ਹਰਮੀਤ ਸਿੰਘ ਦਾ ਪਿਤਾ ਦੇ ਨਾਲ ਹੀ ਕਤਲ ਕਰ ਦਿੱਤਾ ਗਿਆ, ਜਦੋਂ ਕਿ ਦੂਜਾ ਬੇਟਾ ਅਪਾਹਜ ਹੈ। ਮ੍ਰਿਤਕ ਨੌਜਵਾਨ ਹਰਮੀਤ ਸਿੰਘ ਸ਼ਾਦੀਸ਼ੁਦਾ ਸੀ ਅਤੇ ਉਸ ਦੇ ਕੁਝ ਦਿਨ ਪਹਿਲਾਂ ਹੀ ਇੱਕ ਬੇਟੀ ਤੋਂ ਬਾਅਦ ਬੇਟਾ ਹੋਇਆ ਸੀ। ਪਿਓ ਪੁੱਤਰਾਂ ਦੇ ਕਤਲ ਨਾਲ ਪੂਰੇ ਦਾ ਪੂਰਾ ਘਰ ਹੀ ਇੱਕ ਤਰ੍ਹਾਂ ਨਾਲ ਬੈਠ ਗਿਆ ਹੈ। ਉਧਰ ਘਟਨਾ ਦੀ ਸੂਚਨਾ ਮਿਲਣ ਤੋਂ ਬਾਅਦ ਪੁਲਿਸ ਮੌਕੇ ਤੇ ਪੁੱਜੀ ਅਤੇ ਉਹਨਾਂ ਲਾਸ਼ਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੇਰੀ ਕਾਰਵਾਈ ਆਰੰਭ ਦਿੱਤੀ ਹੈ।
ਮੇਰੇ ਪੁੱਤ ਤੇ ਫੋਨ ਕਰਦਾ ਨਾ, ਮੰਮੀ ਡੈਡੀ ਕੱਲੇ ਨੂੰ ਘੱਲ ਦੇ। ਕੀ ਆ ਕਰਨਾ ਹੈ ਤੇ ਉਹਨੂੰ ਇਹੋ ਹੀ ਪੁੱਛਣਾ, ਮੈਨੂੰ ਆ ਕੇ ਗਾਲਾਂ ਕੱਢਦਾ ਏ ਵੀਰਾ। ਹਾਏ, ਹੋਰ ਕਿਸੇ ਨੂੰ ਕੀ ਉਹਨਾਂ, ਸਾਨੂੰ ਕੀ ਪਤਾ ਸੀ ਉਹਨੇ ਮਗਰ ਕਿਹੜੀਆਂ ਦੁਸ਼ਮਣੀਆਂ ਲੈ ਆਉਂਦੀਆਂ ਏ, ਕਿਹੜੇ ਕੰਜਰ।
ਗੱਲ ਹੋਈ ਕੀ?
ਮੇਰਾ ਨਾਂ ਕਾਰਜ ਸਿੰਘ।
ਅੱਛਾ ਜੀ, ਕੀ ਗੱਲ ਹੋਈ ਹੈ?
ਗੱਲ ਇਹ ਪੈਲੀ ਠੇਕੇ ਤੇ ਸੀ ਇਹਨਾਂ ਕੋਲੇ।
ਠੀਕ ਹੈ ਜੀ।
2 ਸਾਲ ਹੋ ਗਏ ਵਾਹੁੰਦਿਆਂ ਨੂੰ।
ਠੀਕ ਹੈ ਜੀ।
ਪਹਿਲਾਂ ਇਹ ਪੈਲੀ ਠੇਕੇ ਤੇ ਸੀ, ਜਿਨ੍ਹਾਂ ਨੇ ਮਾਰਿਆ ਉਹਨਾਂ ਕੋਲ ਹੁੰਦੀ ਸੀ। ਉਹਨਾਂ ਨੂੰ ਇਹਨਾਂ ਨੇ ਪੈਲੀ ਦਿੱਤੀ ਨਹੀਂ, ਪੈਲੀ ਵਾਲਿਆਂ ਨੇ। ਉਹਨਾਂ ਕਿਹਾ ਅਸੀਂ ਤੁਹਾਨੂੰ ਨਹੀਂ ਦੇਣਾ, ਪਤਾ ਨਹੀਂ ਉਹਨਾਂ ਨੇ ਠੇਕਾ ਠੂਕਾ ਨਹੀਂ ਦਿੱਤਾ ਜਾਂ ਕਿਵੇਂ ਸੀ। ਤੇ ਮੁੜ ਕੇ ਇਹਨਾਂ ਨੂੰ ਪੈਲੀ ਦੇ ਦਿੱਤੀ ਕਿ ਤੂੰ ਪੈਲੀ ਵਾਹ। ਉਦੋਂ ਇਹਨਾਂ ਨੇ ਜੋ ਹੈ ਆਪਦਾ ਜਾਲੀ ਆਪਦੇ ਨਾਮ ਹੀ ਕਰਾ ਰਹੇ ਸੀ ਪਹਿਲਾਂ। ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਕਿਸੇ ਨੇ ਦੱਸਤਾ ਤੇ ਉਹ ਇੱਥੇ ਆਣ ਕੇ ਉਹਨਾਂ ਨੇ ਇਹਨਾਂ ਦੇ ਨਾਮ ਤੜਾਈ ਵੀ ਜਿਹੜੀ ਵਸੀਤ ਵਸੂਤ ਕਰਦੇ ਸੀ, ਜਿਹੜੀ ਕਰਦੇ ਸੀ ਆਪਦੇ ਨਾਂ ਤੇ, ਉਹ ਤੜਾ ਕੇ ਤੇ ਮੁੜ ਕੇ ਪੈਲੀ ਇਹਨੂੰ ਦੇ ਦਿੱਤੀ। 2 ਸਾਲ ਹੋ ਗਏ ਇਹਨਾਂ ਨੂੰ ਵਾਹੁੰਦੇ ਨੂੰ। ਪਾਣੀ ਵੀ ਇੱਥੋਂ ਲਾਉਂਦੇ ਆ। ਤੇ ਐਰਕੀ ਪਾਣੀ ਜਦੋਂ ਲਾਉਣ ਆਏ ਆ, ਉਦੋਂ ਪਾਣੀ ਇੱਥੋਂ ਬੰਨਿਆ ਹੈ ਤੇਜਿੰਦਰ ਹੋਣਾ ਨੇ, ਅੱਗੋਂ ਉਹਨਾਂ ਨੇ ਲਾਉਣਾ ਸੀ। ਉਹ ਆਂਦੇ ਸੀ ਵੀ ਸਾਨੂੰ ਪਾਣੀ ਅੱਗੇ ਦਿਓ, ਜਿੱਥੇ ਨੱਕਾ ਬਣਦਾ ਉੱਥੇ ਦਿਓ। ਤੇ ਉਹ ਆਂਦੇ ਵੀ ਨਹੀਂ, ਪਾਣ ਨੱਕਾ ਇੱਥੇ ਹੀ ਬਣਦਾ। ਤੇ ਇਹਨਾਂ ਆਖਿਆ, ਜਿਹੜੇ ਬੇਲੀ ਮਰ ਗਏ, ਇਹਨਾਂ ਆਖਿਆ ਵੀ ਚਲੋ ਫਿਰ ਹਾਂ, ਉਹ ਵੇਖ ਲੈਂਦੇ ਹਾਂ ਆਪਾਂ ਫਰਦ, ਜਿੱਥੇ ਨੱਕਾ ਹੋਊ ਆਪਾਂ ਉੱਥੋਂ ਲਾ ਲਿਆ ਕਰਾਂਗੇ ਅਗਲੀ ਵਾਰੀ। ਇਹ ਗੱਲ ਹੋਈ ਆ। ਤੇ ਉਹ ਪਹਿਲਾਂ ਇੱਥੇ ਇੱਕ ਬੰਦਾ ਸੀ ਜਿਹੜਾ, ਜਿਹਨੇ ਪਾਣੀ ਜਿਹਦੇ ਤੋਂ ਲਾਇਆ ਇਹਨਾਂ ਨੇ, ਉਹ ਚਲਾ ਗਿਆ ਤੇ ਮੈਂ ਵੀ ਚਾਹ ਲੈ ਕੇ ਆਉਣਾ ਹਾਂ। ਚਾਹ ਲੈ ਕੇ ਆਇਆ ਤੇ ਇਹਨਾਂ ਨੇ ਪਿਸਤੌਲ ਇਹਨਾਂ ਦੇ ਕੋਲੇ ਆ, ਉਹਦੇ ਨਾਲ ਗੋਲੀਆਂ ਮਾਰੀਆਂ ਉਹਨਾਂ।
ਕਿੰਨੇ ਫਾਇਰ ਕੀਤੇ ਜੀ?
ਪੰਜ ਛੇ ਫਾਇਰ ਕੀਤੇ।
ਅੱਛਾ, ਉਹ ਕਿੰਨੇ ਜਾਣੇ ਸੀਗੇ ਜੀ?
ਉਹ ਇੱਥੇ ਤਿੰਨ ਜਣੇ ਤਾਂ ਸਾਹਮਣੇ ਮੌਜੂਦ ਸੀ ਤੇ ਹੋ ਸਕਦਾ ਦੂਜੇ ਆਸ-ਪਾਸ ਹੋਣ।
ਠੀਕ ਹੈ, ਹੁਣ ਮੌਤ ਕਿੰਨੇ ਜਣੇ ਦੀ ਹੋਈ ਹੈ?
ਮੌਤ ਦੋ ਜਣਿਆਂ ਦੀ ਹੋਈ ਹੈ।
ਕਿੰਦੀ ਕਿੰਦੀ ਹੋਈ ਹੈ ਜੀ?
ਇੱਕ ਅਵਤਾਰ ਸਿੰਘ ਦੀ ਹੋਈ ਹੈ।
ਹਾਂਜੀ।
ਤੇ ਇੱਕ ਉਹਦਾ ਲੜਕਾ ਹੈ ਹਰਮੀਤ ਸਿੰਘ, ਦੋਵਾਂ ਦੀ ਹੋਈ ਹੈ।
ਪਿਓ ਪੁੱਤ ਨੇ ਦੋਨੇ ਜੀ?
ਪਿਓ ਪੁੱਤ ਦੋਵੇਂ।
ਠੀਕ ਹੈ।
ਹੋਰ ਘਰੇ
ਤੇ ਇਹ ਠੇਕੇ ਤੇ ਇਹਨਾਂ ਨੇ ਜ਼ਮੀਨ ਕਿੰਨੀ ਲਈ ਹੋਈ ਸੀ?
ਹੈਰੀ ਇਹਨਾਂ ਦੇ ਕੋਲ ਹੈਗੀ ਆ 8 ਕੁ ਕਿੱਲੇ ਆ।
8 ਕਿੱਲੇ ਸੀ। ਇਹਦੀ ਵਾਹੀ ਕਰ ਰਹੇ ਸੀ, ਅਵਤਾਰ ਸਿੰਘ ਹੋਰੀ ਕਰ ਰਹੇ ਸੀ?
ਹਾਂ, ਕਰਦੇ ਸੀ।
ਠੀਕ ਹੈ। ਤੇ ਦੂਜੀ ਧਿਰ ਵੱਲੋਂ ਉਹਨਾਂ ਤੇ ਪਿਸਟਲ ਜਿਹੜਾ ਲਾਇਸੈਂਸੀ ਸੀਗਾ?
ਹਾਂ, ਲਾਇਸੈਂਸੀ ਹੈ।
ਠੀਕ ਹੈ ਜੀ। ਚਲੋ। ਹਾਂਜੀ ਸਰ, ਕੀ ਘਟਨਾ ਹੋਈ ਹੈ ਜੀ?
ਇਹ ਪਿੰਡ ਪੈਂਦਾ ਹੈ ਪਾਕਾਂ। ਪਾਕਾਂ ਦੇ ਵਿੱਚ ਅਵਤਾਰ ਸਿੰਘ ਸਨ of Jagir Singh, Dhani Sherwala road, ਉਮਰ ਇਹਦੀ 55 ਕੁ ਸਾਲ ਹੈ। ਇਹਦਾ ਬੇਟਾ ਹਰਮੀਤ ਸਿੰਘ, ਇਹ ਪਾਣੀ ਦੀ ਬਾਰੀ ਪਿੱਛੇ ਇਹਨਾਂ ਦਾ ਝਗੜਾ ਹੋਇਆ ਤੇ ਕੁਲਵਿੰਦਰ ਸਿੰਘ ਪਿੰਦਾ ਹੈਗਾ ਇੱਕ ਕੋਈ ਪਾਕਾਂ ਦਾ ਹੀ ਇਹਨਾਂ ਦਾ ਗਵਾਂਢੀ, ਜੋਗਿੰਦਰ ਸਿੰਘ ਦਾ ਮੁੰਡਾ ਉਹ ਇਹ ਤਿੰਨ ਭਰਾ ਨੇ।
ਜੀ। ਠੀਕ ਹੈ।
ਬਲਵੀਰ ਸਿੰਘ ਤੇ ਰਘਵੀਰ ਸਿੰਘ ਤੇ ਇੱਕ ਅਨਮੋਲ ਸੀਗਾ ਇਹਨਾਂ ਦਾ ਮੁੰਡਾ। ਇਹਨਾਂ ਨੇ ਗਨ ਸ਼ਾਟ ਨਾਲ ਉਹਨਾਂ ਦੋਨਾਂ ਦੀ ਡੈਥ ਕਰਤੀ, ਦੋ ਬੰਦਿਆਂ ਦੀ।
ਸਰ, ਇਹ ਮੌਕੇ ਤੇ ਡੈਥ ਹੋ ਗਈ ਇਹਨਾਂ ਦੀ?
ਹਾਂ, ਮੌਕੇ ਤੇ ਡੈਥ ਹੋ ਗਈ ਹੈ।
ਠੀਕ ਹੈ ਸਰ।
ਤੇ ਕਾਰਵਾਈ ਹੁਣ
ਸਰ, ਇਹ ਜਿਹੜਾ ਹਥਿਆਰ ਕਿਹੜਾ ਕੋਈ ਵਰਤਿਆ, ਦੱਸਿਆ ਜੀ?
ਇਹ ਪਿਸਟਲ ਦੱਸਦੇ ਨੇ, ਪਿਸਟਲ ਦਾ ਰਿਵਾਲਵਰ ਛੋਟਾ, ਬਰੀਕ ਹੋਲ ਹੋਏ ਹੋਏ ਨੇ।
ਕੋਈ ਪਤਾ ਲੱਗਾ? ਠੀਕ ਹੈ ਜੀ।
ਤੇ ਇੱਕ 315 ਬੋਰ ਹੈ ਮੇਰੇ ਖਿਆਲ ਚ ਇਹਦੇ ਕੋਲ, ਸ਼ਾਇਦ ਪਤਾ ਲੱਗੀ ਹੈ।
ਠੀਕ ਹੈ ਜੀ।
ਬਾਕੀ ਜਿਸ ਤਰ੍ਹਾਂ ਸਟੇਟਮੈਂਟ ਹੋਏਗੀ, ਉਸ ਤਰ੍ਹਾਂ 302 ਚ ਪਰਚਾ ਦੇ ਕੇ ਅਸੀਂ ਕਾਰਵਾਈ ਕਰ ਦਿੱਤੀ ਜਾਊਗੀ।
ਠੀਕ ਹੈ ਸਰ।